ਅੱਜ ਸਾਡਾ ਜਿਹੜਾ ਸੀਗਾ, ਇਹ ਸੈਂਟਰਲ ਜੇਲ੍ਹ ਦੇ ਵਿੱਚ ਵਿਜ਼ਿਟ ਸੀਗਾ, ਸਰਪ੍ਰਾਈਜ਼ ਚੈਕਿੰਗ ਸੀਗਾ। ਸਾਡੀ ਕਾਫੀ ਫੋਰਸ, ਜਿਹਦੇ ਵਿੱਚ ਇੱਕ ਡੀਸੀਪੀ, ਦੋ ਤਿੰਨ ਏਡੀਸੀਪੀ ਔਰ ਡੀਐਸਪੀ ਤੇ ਕਰੀਬ ਕਰੀਬ ਸੌ ਆਪਣੇ ਮੁਲਾਜ਼ਮ, ਤੇ ਇਸੇ ਦੇ ਨਾਲ ਹੀ ਅ, ਜੇਲ੍ਹ ਦੇ ਜੇਲ੍ਹ ਸੁਪਰਿੰਟੈਂਡੈਂਟ, ਉਹਨਾਂ ਦੇ ਨਾਲ ਹੋਰ ਤਿੰਨ ਅ, ਉਹਨਾਂ ਦੇ ਜੀਓ ਸਾਹਿਬਾਨ ਤੇ ਕਰੀਬ ਕਰੀਬ ਇਹਨਾਂ ਦੇ ਪੰਜਾਹ ਮੁਲਾਜ਼ਮ, ਟੋਟਲ ਡੇਢ ਸੌ ਮੁਲਾਜ਼ਮ ਸਵੇਰ ਤੋਂ ਇੱਥੇ ਰੇਡ ਕਰ ਰਹੇ ਨੇ, ਸਰਪ੍ਰਾਈਜ਼ ਚੈੱਕ ਕਰ ਰਹੇ ਹੈ। ਕੁਝ ਵੀ ਮਿਲਦਾ ਹੈ, ਸ਼ਾਮ ਤੱਕ ਸਾਨੂੰ ਸਾਰਾ ਕਲੀਅਰ ਹੋਏਗਾ ਕਿ ਕੀ ਮਿਲਿਆ, ਕੀ ਨਹੀਂ ਮਿਲਿਆ। ਤੇ ਇਸ ਤੋਂ ਇਲਾਵਾ ਸਾਰਾ ਅਸੀਂ ਇੱਥੇ ਚੈੱਕ ਕੀਤਾ ਹੈ ਇਹਨਾਂ ਦਾ ਜਿਹੜਾ ਕੁਝ ਬੈਰਕ ਸ਼ੈਰਕ ਹੈ, ਉੱਥੇ ਕੀ ਚੱਲ ਰਿਹਾ ਹੈ, ਕੀ ਨਹੀਂ ਚੱਲ ਰਿਹਾ ਹੈ। ਤੇ ਅਮ, ਅੱਜ ਦਾ ਇਹ ਪ੍ਰੋਗਰਾਮ ਸੀਗਾ।
ਕਿੰਨਾ ਸਕਸੈਸ ਸਕਸੈਸ ਕਿੰਨੀ ਕੁ ਮਿਲੀ ਇਹਦੇ ਵਿੱਚ?
ਮੈਡਮ, ਜਿੰਨਾ ਕੁ ਤੁਸੀਂ ਚੈੱਕ ਕੀਤਾ, ਉਹ ਕੀ ਲੱਗ ਰਿਹਾ ਤੁਹਾਨੂੰ ਜਿੰਨਾ ਕੁ ਚੈੱਕ ਕੀਤਾ ਤੁਸੀਂ?
ਦੇਖੋ, ਸਕਸੈਸ ਦੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇੱਥੇ ਜਿਹੜੇ ਮੁਲਾਜ਼ਮ ਅੰਦਰ ਹੈ, ਹਾਲੇ ਚੈੱਕ ਕਰ ਰਹੇ ਨੇ, ਉਹ ਸਾਰਾ ਕੰਸੋਲੀਡੇਟ ਕਰਕੇ ਉਹ ਸ਼ਾਮ ਤੱਕ ਸਾਨੂੰ ਪਤਾ ਚੱਲੇਗਾ।
ਮੈਡਮ, ਇੱਕ ਜਿਹੜੇ ਅ, ਪਿਛਲੇ ਸਮੇਂ ਦੇ ਵਿੱਚ ਕੁਝ ਮੁਲਾਜ਼ਮਾਂ ਦੀ ਵੀ ਇਨਵੋਲਵਮੈਂਟ ਆਈ ਸੀ, ਉਹਨਾਂ ਦਾ ਵੀ ਰਿਕਾਰਡ ਚੈੱਕ ਕਰ ਰਹੇ ਜਾਂ ਉਹਨਾਂ ਨੂੰ ਵੀ ਚੈੱਕ ਕਰ ਰਹੇ ਜਾਂ ਸਿਰਫ ਅਜੇ ਜੇਲ੍ਹ ਪ੍ਰੈਮਿਸਿਸ ਚੈੱਕ ਕਰ ਰਹੇ?
ਨਹੀਂ ਨਹੀਂ, ਸਾਰੇ ਨੂੰ ਚੈੱਕ ਕਰੇ। ਇਸੇ ਲੜੀ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੀ ਕਿ ਇੱਥੇ ਜਿਹੜੇ ਜੇਲ੍ਹ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਹੈ, ਤਿੰਨ ਮੁਲਾਜ਼ਮ, ਉਹ ਵੀ ਫੜੇ ਗਏ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਤੇ ਬਾਕੀ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਬਾਹਰੋਂ ਕੋਈ ਥਰੋ ਕਰਕੇ, ਫੇਂਕ ਕੇ, ਕੋਈ ਡਰੱਗ, ਕੋਈ ਮੋਬਾਈਲ, ਉਹ ਸਾਰਾ ਕੁਝ ਫੇਂਕਦੇ ਹੈ, ਉਹਨਾਂ ਨੂੰ ਚੈੱਕ ਕੀਤਾ ਗਿਆ ਕਿ ਕਿੱਥੋਂ ਆਇਆ, ਕਿੱਧਰ ਆਇਆ, ਕਿੰਨੇ ਕੁ ਆਇਆ, ਤੇ ਉਹ ਵੀ ਸਾਰਾ ਚੈੱਕ ਕੀਤਾ।